ਸਤਿ ਸ਼੍ਰੀ ਅਕਾਲ ਜੀ। ਨਾਵਲ ਨਾਜਾਇਜ਼ ਰਿਸ਼ਤੇ, ਭਾਗ ਪਹਿਲਾ, ਲੇਖਕ ਗੁਰਵਿੰਦਰ ਸਿੱਧੂ। ਪੋਹ ਦੀ ਕੜਾਕੇਦਾਰ ਠੰਡ ਵਿੱਚ ਪਸੀਨੋ ਪਸੀਨੀ ਹੋਈ ਪ੍ਰੀਤ ਕਮਲ ਵੱਲ ਪਿਆਸੀਆਂ ਨਜ਼ਰਾਂ ਨਾਲ ਬਹੁਤ ਹੀ ਉਤਸੁਕਤਾ ਨਾਲ ਵੇਖ ਰਹੀ ਸੀ। ਕਮਰੇ ਵਿੱਚ ਚੱਲਦੀ ਮੋਮਬੱਤੀ ਵੀ ਸੰਗ ਕੇ ਆਪਣੇ ਆਪ ਹੀ ਬੁਝ ਗਈ। ਕਮਲ ਦੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਘੁੱਟ-ਘੁੱਟ ਕੇ ਫੜਦੀ ਪ੍ਰੀਤ ਹਾਲੇ ਵੀ ਕਮਲ ਤੋਂ ਬੇਤਹਾਸ਼ਾ ਪਿਆਰ ਲੱਭ ਰਹੀ ਸੀ। ਪ੍ਰੀਤ ਦੀਆਂ ਨਸ਼ੀਲੀਆਂ ਤੇ ਕਾਤਲ ਅੱਖਾਂ ਵਿੱਚ ਡੁੱਬਿਆ ਕਮਲ ਪ੍ਰੀਤ ਦੀਆਂ ਰੇਸ਼ਮ ਵਰਗੀਆਂ ਜ਼ੁਲਫਾਂ ਨੂੰ ਸਹਿਲਾ ਰਿਹਾ ਸੀ। ਕਮਲ ਤੇ ਪ੍ਰੀਤ ਦੀ ਇਹ ਪਹਿਲੀ ਤਾਂ ਨਹੀਂ, ਪਰ ਵਿਆਹ ਤੋਂ ਬਾਅਦ ਪਹਿਲੀ ਹੀ ਮੁਲਾਕਾਤ ਸੀ। ਪ੍ਰੀਤ ਦੀਆਂ ਅੱਖਾਂ ਵਿੱਚ ਇੱਕ ਵੱਖਰੀ ਹੀ ਚਮਕ ਸੀ ਤੇ ਲਾਲ-ਲਾਲ ਬੁੱਲ੍ਹਾਂ ਚੋਂ ਨਿਕਲਦੀਆਂ ਪਿਆਰ ਦੀਆਂ ਆਵਾਜ਼ਾਂ ਪੂਰੇ ਕਮਰੇ ਵਿੱਚ ਫੈਲ ਰਹੀਆਂ ਸਨ। ਪ੍ਰੀਤ ਨੇ ਆਪਣਾ ਰੂਹ, ਜਿਸਮ ਸਭ ਕੁਝ ਕਮਲ ਦੇ ਹਵਾਲੇ ਕਰ ਦਿੱਤਾ। ਉਹ ਜਿਵੇਂ ਚਾਹੁੰਦਾ, ਅੱਜ ਉਵੇਂ ਪ੍ਰੀਤ ਨੂੰ ਸਹਿਲਾ ਰਿਹਾ ਸੀ। ਕਮਰੇ ਵਿੱਚ ਦੋਵਾਂ ਦੇ ਬਿਨਾਂ ਹਵਾ ਹੀ ਸੀ ਜਿਹੜੀ ਦੂਰੋਂ ਦੂਰੋਂ ਸ਼ਰਮਾ ਕੇ ਵਾਪਸ ਜਾ ਰਹੀ ਸੀ। ਕਮਲ ਦੇ ਚਿਹਰੇ ਤੋਂ ਪਸੀਨਾ ਪ੍ਰੀਤ ਦੇ ਬੁੱਲ੍ਹਾਂ ਤੇ ਡਿੱਗ ਕੇ ਪ੍ਰੀਤ ਨੂੰ ਰੂਹ ਨੂੰ ਹੋਰ ਵੀ ਜ਼ਿਆਦਾ ਖੁਸ਼ ਕਰ ਰਿਹਾ ਸੀ। ਬੱਦਲਾਂ ਦੀ ਗੜਗੜਾਹਟ ਨਾਲ ਅਸਮਾਨ ਵਿੱਚ ਜ਼ੋਰ ਦੀ ਬਿਜਲੀ ਲਿਸ਼ਕੀ ਤਾਂ ਪ੍ਰੀਤ ਨੇ ਕਮਲ ਨੂੰ ਹੋਰ ਵੀ ਘੁੱਟ ਕੇ ਆਪਣੇ ਨਾਲ ਲਾ ਲਿਆ। ਕਮਲ ਦੇ ਹੱਥਾਂ ਦੀ ਛੂਹ ਨਾਲ ਪ੍ਰੀਤ ਦਾ ਕੱਲਾ-ਕੱਲਾ ਅੰਗ ਲਾਲ-ਲਾਲ ਹੋ ਚੁੱਕਿਆ ਸੀ। ਬਾਹਰ ਮੀਂਹ ਵੀ ਪੈਣ ਲੱਗਿਆ ਤੇ ਬਿਜਲੀ ਵੀ ਚਮਕ ਰਹੀ ਸੀ। ਬਿਜਲੀ ਦੀ ਚਮਕ ਜਦੋਂ ਪ੍ਰੀਤ ਦੇ ਚਿਹਰੇ ਤੇ ਪੈਂਦੀ ਤਾਂ ਕਮਲ ਨੂੰ ਪ੍ਰੀਤ ਪਰੀਆਂ ਵਰਗੀ ਲੱਗਦੀ। ਕਮਲ ਪ੍ਰੀਤ ਦੇ ਚਿਹਰੇ ਨੂੰ ਹੱਥ ਨਾਲ ਸਹਿਲਾਉਣ ਲੱਗਦਾ। ਅੱਜ ਪ੍ਰੀਤ ਦੇ ਚਿਹਰੇ ਦੀ ਖੁਸ਼ੀ ਕਮਲ ਨੂੰ ਮਿਲ ਕੇ ਪਹਿਲਾਂ ਨਾਲੋਂ ਵੀ ਬਹੁਤ ਹੀ ਜ਼ਿਆਦਾ ਵੱਧ ਗਈ ਸੀ। ਪ੍ਰੀਤ ਇੰਨੀ ਖੁਸ਼ ਸੀ ਕਿ ਪ੍ਰੀਤ ਨੂੰ ਕਮਲ ਦੇ ਬਿਨਾਂ ਆਪਣਾ ਹੋਰ ਸਭ ਕੁਝ ਹੀ ਭੁੱਲ ਗਿਆ ਸੀ। ਬਾਹਰ ਪੈਂਦੀਆਂ ਕਣੀਆਂ ਨੇ ਪ੍ਰੀਤ ਦੀਆਂ ਕਾਲੀਆਂ ਜ਼ੁਲਫਾਂ ਨੂੰ ਲਿਸ਼ਕਣ ਲਾ ਦਿੱਤਾ ਸੀ। ਅਸਮਾਨਾਂ ਵਿੱਚ ਚਮਕਦੀ ਬਿਜਲੀ ਜਦੋਂ ਪ੍ਰੀਤ ਦੇ ਗੋਰੇ ਪਿੰਡੇ ਤੇ ਕਾਲੀਆਂ ਜ਼ੁਲਫਾਂ ਨੂੰ ਛੂੰਹਦੀ ਤਾਂ ਕਮਲ ਦੇ ਦਿਲ ਨੂੰ ਹੋਰ ਵੀ ਜ਼ਿਆਦਾ ਉਤਸ਼ਾਹਿਤ ਕਰ ਦਿੰਦੀ। ਪ੍ਰੀਤ ਦੀਆਂ ਨਸ਼ੀਲੀਆਂ ਅੱਖਾਂ ਦੀ ਗਹਿਰਾਈ ਕਮਲ ਨੂੰ ਇਸ਼ਕ ਪਿਆਰ ਦੇ ਡੂੰਘੇ ਸਮੁੰਦਰਾਂ ਵਿੱਚ ਲੈ ਜਾਂਦੀ। ਮੱਠੀ ਮੱਠੀ ਚੱਲਦੀ ਠੰਡੀ ਠੰਡੀ ਹਵਾ ਕਮਲ ਤੇ ਪ੍ਰੀਤ ਨੂੰ ਇੱਕ ਦੂਜੇ ਦੇ ਹੋਰ ਵੀ ਨੇੜੇ ਕਰ ਦਿੰਦੀ। ਪ੍ਰੀਤ ਦੀਆਂ ਅੱਖਾਂ ਵਿੱਚੋਂ ਕਮਲ ਲਈ ਅੱਜ ਬੇਤਹਾਸ਼ਾ ਪਿਆਰ ਡੁੱਲ੍ਹ ਰਿਹਾ ਸੀ। ਪ੍ਰੀਤ ਦੀਆਂ ਜ਼ੁਲਫਾਂ ਮਿੰਨੀ ਮਿੰਨੀ ਹਵਾ ਨਾਲ ਲਹਿਰਾ ਕੇ ਕਮਲ ਦੇ ਚਿਹਰੇ ਨਾਲ ਸ਼ਰਾਰਤਾਂ ਕਰਨ ਲੱਗੀਆਂ। ਪ੍ਰੀਤ ਦਾ ਦਿਲ ਤਾਂ ਜਿਵੇਂ ਅੱਜ ਬਸ ਕਮਲ ਲਈ ਹੀ ਧੜਕ ਰਿਹਾ ਸੀ। ਪ੍ਰੀਤ ਦੇ ਨਰਮ ਪਿੰਡੇ ਤੇ ਕਮਲ ਦੇ ਪਿਆਰ ਦੇ ਨਿਸ਼ਾਨ ਪ੍ਰੀਤ ਨੂੰ ਇੱਕ ਨਸ਼ੇ ਵਾਂਗੂ ਲੱਗ ਰਹੇ ਸੀ। ਪ੍ਰੀਤ ਦੇ ਲਾਲ ਲਾਲ ਬੁੱਲ੍ਹਾਂ ਨਾਲ ਜਦੋਂ ਠੰਡੀ ਠੰਡੀ ਹਵਾ ਆ ਕੇ ਲੱਗਦੀ ਤਾਂ ਪ੍ਰੀਤ ਦੇ ਪੂਰੇ ਸਰੀਰ ਨੂੰ ਇੱਕ ਕੰਬਣੀ ਜਿਹੀ ਛਿੜ ਜਾਂਦੀ।
ਇੱਕ ਪਾਸੇ ਪੋਹ ਦੀ ਠੰਡ ਤੇ ਠੰਡੀਆਂ ਠੰਡੀਆਂ ਕਣੀਆਂ ਤੇ ਦੂਜੇ ਪਾਸੇ ਕਮਲ ਤੇ ਪ੍ਰੀਤ ਦਾ ਪਿਆਰ। ਪ੍ਰੀਤ ਦੇ ਬੁੱਲ੍ਹਾਂ ਤੇ ਸਿਰਫ ਕਮਲ ਦਾ ਨਾਮ ਹੀ ਆ ਰਿਹਾ ਸੀ। ਪ੍ਰੀਤ ਦੇ ਲਾਲ ਲਾਲ ਬੁੱਲ੍ਹ ਕਮਲ ਲਈ ਹੋਰ ਵੀ ਜ਼ਿਆਦਾ ਤੜਫਣ ਲੱਗ ਪਏ ਸੀ। ਪ੍ਰੀਤ ਦੀ ਜਵਾਨੀ ਕਮਲ ਦੇ ਹੱਥਾਂ ਵਿੱਚ ਆ ਕੇ ਹੋਰ ਵੀ ਜ਼ਿਆਦਾ ਜੋਸ਼ ਵਿੱਚ ਆ ਗਈ ਸੀ। ਪ੍ਰੀਤ ਕਮਲ ਨੂੰ ਘੁੱਟ-ਘੁੱਟ ਕੇ ਆਪਣੀ ਹਿੱਕ ਨਾਲ ਲਾ ਰਹੀ ਸੀ। ਪ੍ਰੀਤ ਦੇ ਮੱਠੇ ਮੱਠੇ ਬੋਲਾਂ ਨੇ ਪੂਰਾ ਕਮਰਾ ਪਿਆਰ ਨਾਲ ਭਰ ਦਿੱਤਾ ਸੀ। ਪ੍ਰੀਤ ਦੀਆਂ ਕਾਲੀਆਂ ਕਾਲੀਆਂ ਜ਼ੁਲਫਾਂ ਵਿੱਚ ਕਮਲ ਪਿਆਰ ਨਾਲ ਹੱਥ ਫੇਰਨ ਲੱਗਦਾ। ਪ੍ਰੀਤ ਵੀ ਕਮਲ ਨੂੰ ਆਪਣੀਆਂ ਬਾਹਾਂ ਵਿੱਚ ਹੋਰ ਘੁੱਟ ਲੈਂਦੀ। ਪ੍ਰੀਤ ਨੂੰ ਕਮਲ ਦੇ ਪਿਆਰ ਦਾ ਠੰਡਾ ਜਿਹਾ ਅਹਿਸਾਸ ਹੋਣ ਲੱਗਿਆ। ਪ੍ਰੀਤ ਦੇ ਹੱਥਾਂ ਦੀ ਪਕੜ ਕਮਲ ਦੀ ਢੂਹੀ ਨਾਲ ਹੋਰ ਵੀ ਜ਼ਿਆਦਾ ਗਹਿਰੀ ਹੋਣ ਲੱਗੀ। ਕਮਲ ਤੇ ਪ੍ਰੀਤ ਇਸ਼ਕ ਦੇ ਲੰਬੇ ਸਾਹ ਵਿੱਚ ਇੱਕ ਦੂਜੇ ਦੇ ਹੋਰ ਵੀ ਜ਼ਿਆਦਾ ਨੇੜੇ ਹੋ ਗਏ। ਕਮਰੇ ਵਿੱਚ ਪ੍ਰੀਤ ਦੇ ਲਾਲ-ਲਾਲ ਬੁੱਲ੍ਹਾਂ ਚੋਂ ਨਿਕਲਦੇ ਪਿਆਰ ਦੇ ਬੋਲਾਂ ਨਾਲ ਪੂਰਾ ਕਮਰਾ ਭਰ ਚੁੱਕਿਆ ਸੀ। ਕਮਲ ਦੇ ਹੱਥਾਂ ਵਿੱਚ ਆ ਕੇ ਪ੍ਰੀਤ ਦੀ ਜਵਾਨੀ ਹੋਰ ਵੀ ਜ਼ਿਆਦਾ ਮਸਤਾਨੀ ਹੋ ਗਈ ਸੀ। ਇੱਕ ਦੂਜੇ ਦੀਆਂ ਅੱਖਾਂ ਦੇ ਡੂੰਘੇ ਸਮੁੰਦਰਾਂ ਵਿੱਚ ਖੋ ਗਏ। ਕਮਲ ਤੇ ਪ੍ਰੀਤ ਇੱਕ ਦੂਜੇ ਦੇ ਪਿਆਰ ਵਿੱਚ ਇੰਨਾ ਜ਼ਿਆਦਾ ਡੂੰਘੇ ਖੋ ਗਏ ਸੀ ਕਿ ਸਾਰੀ ਰਾਤ ਕਦੋਂ ਲੰਘ ਗਈ, ਪਤਾ ਹੀ ਨਹੀਂ ਲੱਗਿਆ। ਪ੍ਰੀਤ ਨੇ ਕਮਲ ਦੇ ਚਿਹਰੇ ਨੂੰ ਆਪਣੇ ਹੱਥਾਂ ਵਿੱਚ ਲੈ ਲਿਆ। ਪ੍ਰੀਤ ਟਿਕੀਆਂ ਨਜ਼ਰਾਂ ਨਾਲ ਬਸ ਕਮਲ ਵੱਲ ਹੀ ਦੇਖੀ ਜਾ ਰਹੀ ਸੀ। ਇੰਨੀ ਜ਼ਿਆਦਾ ਗੌਰ ਨਾਲ ਦੇਖ ਰਹੀ ਸੀ ਜਿਵੇਂ ਪ੍ਰੀਤ ਨੇ ਕਮਲ ਦੀਆਂ ਅੱਖਾਂ ਵਿੱਚ ਸਮਾ ਜਾਣਾ ਹੋਵੇ। ਕਮਲ ਵੀ ਪ੍ਰੀਤ ਦੀਆਂ ਨਸ਼ੀਲੀਆਂ ਅੱਖਾਂ ਵਿੱਚ ਦੇਖੀ ਜਾ ਰਿਹਾ ਸੀ। ਦੋਵਾਂ ਦਾ ਦਿਲ ਕਰਦਾ ਸੀ ਕਿ ਇਸ ਵਕਤ ਨੂੰ ਇੱਥੇ ਹੀ ਰੋਕ ਕੇ ਕੈਦ ਕਰ ਲਈਏ, ਕਦੇ ਵੀ ਇੱਕ ਦੂਜੇ ਤੋਂ ਇੱਕ ਪਲ ਲਈ ਵੀ ਦੂਰ ਨਾ ਜਾਈਏ। ਕਮਲ ਤੇ ਪ੍ਰੀਤ ਇੱਕ ਦੂਜੇ ਦੀਆਂ ਅੱਖਾਂ ਵਿੱਚ ਦੇਖਦੇ ਦੇਖਦੇ ਫਿਰ ਤੋਂ ਪਿਆਰ ਦੇ ਗਹਿਰੇ ਸਮੁੰਦਰਾਂ ਵਿੱਚ ਗੋਤੇ ਲਾਉਣ ਲੱਗ ਪਏ। ਪ੍ਰੀਤ ਤੇ ਕਮਲ ਦੀ ਪਹਿਲੀ ਮੁਲਾਕਾਤ ਕਾਲਜ ਵਿੱਚ ਹੋਈ ਸੀ। ਕਮਲ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਪ੍ਰੀਤ ਨੂੰ ਮਿਲਣ ਤੋਂ ਪਹਿਲਾਂ ਬਹੁਤ ਹੀ ਸ਼ਰਮੀਲਾ ਤੇ ਸਾਊ ਜਿਹਾ ਸੀ। ਕਾਲਜ ਪੜ੍ਹਦੇ ਨੂੰ ਵੀ ਭਾਵੇਂ ਕਮਲ ਨੂੰ 2 ਸਾਲ ਦੇ ਕਰੀਬ ਹੋ ਗਏ ਸੀ, ਪਰ ਪ੍ਰੀਤ ਤੋਂ ਪਹਿਲਾਂ ਕਦੇ ਵੀ ਕੋਈ ਕੁੜੀ ਕਮਲ ਦੀ ਜ਼ਿੰਦਗੀ ਵਿੱਚ ਨਹੀਂ ਆਈ ਸੀ। ਵੈਸੇ ਵੀ ਕਮਲ ਨੇ ਆਪਣਾ ਧਿਆਨ ਆਪਣੇ ਇਸ਼ਕ ਪਿਆਰ ਦੇ ਕੰਮਾਂ ਵੱਲ ਲਾਇਆ ਹੀ ਨਹੀਂ ਸੀ। ਕਮਲ ਦਾ ਸਾਰਾ ਫੋਕਸ ਆਪਣੀ ਪੜ੍ਹਾਈ ਤੇ ਆਪਣੇ ਉਦੇਸ਼ ਵੱਲ ਹੀ ਰਹਿੰਦਾ ਸੀ। ਕਮਲ ਦਾ ਮਕਸਦ ਵਧੀਆ ਪੜ੍ਹਾਈ ਕਰਕੇ ਕੋਈ ਵਧੀਆ ਸਰਕਾਰੀ ਨੌਕਰੀ ਲੱਭਣ ਦਾ ਸੀ। ਇਸ ਲਈ ਆਪਣਾ ਸਾਰਾ ਧਿਆਨ ਆਪਣੀ ਇਸ ਮੰਜ਼ਿਲ ਨੂੰ ਲੱਭਣ ਵਿੱਚ ਹੀ ਲਾਉਂਦਾ ਸੀ। ਪ੍ਰੀਤ ਬਹੁਤ ਹੀ ਸੋਹਣੀ ਤੇ ਸ਼ੈਲ ਛਬੀਲੀ ਮੁਟਿਆਰ ਸੀ। ਪਹਿਲਾਂ ਕਿਸੇ ਹੋਰ ਕਾਲਜ ਵਿੱਚ ਪੜ੍ਹਦੀ ਸੀ। ਇਸੇ ਸਾਲ ਕਮਲ ਵਾਲੇ ਕਾਲਜ ਵਿੱਚ ਆਈ ਸੀ। ਜਿੱਥੇ ਕਮਲ ਭੋਲਾ ਭਾਲਾ ਤੇ ਪੜ੍ਹਨ ਵਾਲਾ ਸੀ, ਉੱਥੇ ਹੀ ਪ੍ਰੀਤ ਇਸ ਦੇ ਬਿਲਕੁਲ ਉਲਟ, ਤੇਜ਼ ਤਕਰਾਰ ਤੇ ਦੂਜਿਆਂ ਨੂੰ ਆਪਣੀਆਂ ਗੱਲਾਂ ਨਾਲ ਲੁੱਟਣ ਵਾਲੀ ਜਾਪਦੀ ਸੀ। ਕਮਲ ਤੇ ਪ੍ਰੀਤ ਦੀ ਪਹਿਲੀ ਮੁਲਾਕਾਤ ਬੱਸ ਵਿੱਚ ਹੋਈ ਸੀ। ਕਮਲ ਤੇ ਪ੍ਰੀਤ ਦੇ ਪਿੰਡ ਨੂੰ ਇੱਕ ਹੀ ਬੱਸ ਜਾਂਦੀ ਸੀ। ਸਵੇਰੇ ਆਉਣ ਵਾਲੀ ਬੱਸ ਦਾ ਇੱਕੋ ਹੀ ਟਾਈਮ ਸੀ।
ਸਾਰੇ ਪੜ੍ਹਨ ਵਾਲੇ ਚਾਰ-ਪੰਜ ਪਿੰਡਾਂ ਦੇ ਇੱਕ ਹੀ ਬੱਸ ਵਿੱਚ ਆਉਂਦੇ ਸੀ। ਪੜ੍ਹਨ ਵਾਲਿਆਂ ਦੇ ਨਾਲ-ਨਾਲ ਬੱਸ ਵਿੱਚ ਹੋਰ ਸਵਾਰੀਆਂ ਵੀ ਆਉਂਦੀ ਸੀ, ਜਿਸ ਨਾਲ ਬੱਸ ਵਿੱਚ ਭੀੜ ਵੀ ਬਹੁਤ ਜ਼ਿਆਦਾ ਹੁੰਦੀ ਸੀ। ਖ਼ੁਆਬਾਂ ਵਰਗੀ ਜ਼ਿੰਦਗੀ ਸੀ, ਹਕੀਕਤ ਵਰਗੇ ਤੇਰੇ ਪਰਛਾਵੇਂ ਹੋ ਗਏ। ਤੇਰੀਆਂ ਅੱਖਾਂ ਨੇ ਲੁੱਟਣਾ ਸਿੱਖਿਆ ਸੀ, ਜਿਸਮਾਂ ਤੋਂ ਮਹਿੰਗੇ ਸਰਨਾਵੇਂ ਹੋ ਗਏ। ਕੋਈ ਕਦਰ ਨਾ ਪਈ ਇਸ਼ਕ ਦੀਆਂ ਗਲੀਆਂ 'ਚ, ਹਰ ਮੋੜ 'ਤੇ ਲਿਖੇ ਤੇਰੇ ਸਰਨਾਵੇਂ ਹੋ ਗਏ। ਬੇਵਜ੍ਹਾ ਤੇ ਬੇਵਕਤੀ ਮੌਤ ਮਿਲੀ, ਮੇਰੇ ਜਾਣ ਪਿੱਛੋਂ ਤੇਰੇ ਜਿਸਮ 'ਤੇ ਕਿਸੇ ਹੋਰ ਦੇ ਪਰਛਾਵੇਂ ਹੋ ਗਏ।